ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਪੈਂਦੀ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਭਦੌੜ ਸ਼ਹਿਰ ਹੀ ਲੱਗਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
9501417931 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹ ਵੀਰੇ ਮੰਨ ਕੇ ਚੱਲ ਵੀ ਰਾਤ ਹੀ ਸੂਈ ਹੈਗੀ।
ਓਕੇ।
ਤੇ ਆ ਜੇਰ ਪਈ ਆ ਸਾਰੀ ਇਹਦੀ, ਪੈਂਦੀ ਦੀ ਡਿੱਗਦੀ ਵੀਡੀਓ ਆਪਣੇ ਕੋਲ ਬਣੀ ਵੀ ਆ।
ਜੇਰ ਪਈ ਆ ਬੱਠਲ ਚ। ਓਕੇ।
ਊਂ ਵਾਲੇ ਬੱਠਲ ਭਰਿਆ ਪਿਆ ਜੇਰ ਦਾ ਵੀ।
ਸਹੀ ਹੈ ਬਾਈ, ਸਹੀ ਹੈ। ਹਾਂ, ਬੱਚਾ ਕੀ ਦੇਤਾ?
ਹਾਂ, ਬੱਚਾ ਦੇਤਾ ਬਾਈ।
ਬੱਚਾ ਦੇਤਾ ਬਾਈ।
ਹਾਂ,
ਕਿੰਨਾ ਕੁ ਬੌਲਾ ਜਾਂ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਵੀਰੇ 25 ਤੋਂ ਪਲੱਸ ਚੱਲੂਗੀ ਵੈੜ।
ਓਕੇ ਬਾਈ, ਠੀਕ।
ਹਾਂ, ਹੁਣ ਯਾਨੀ ਕਿ ਆਪਾਂ 5-6 ਕਿਲੋ ਦੁੱਧ ਕੱਢਤਾ ਵੈੜ ਦਾ।
ਠੀਕ ਹੈ ਬਾਈ।
ਹਾਂ,
ਥਣ ਥੁਣ ਬੜਾ ਚੰਗਾ ਹਨਾ ਬਾਈ?
ਹਾਂ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥ ਦੇ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ।
ਬਾਕੀ ਆਪਾਂ ਧਾਰਾਂ ਮਾਰ ਦਿੰਨੇ ਆ।
ਖੋਲ ਦੇ ਮੜੀ, ਤੋਰ ਦਈਏ ਹਨਾ ਬਾਈ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਹੈ, ਜੇਰ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ। ਫੇਸ ਦੀ ਬਿਊਟੀ ਕਮਾਲ ਦੀ ਆ।
ਬਾਕੀ ਵੀਡੀਓ ਵੀ ਬਣੀ ਪਈ ਜੇਰ ਦੀ ਬਈ।
ਬਾਕੀ ਬਰੀਕੀ 'ਚ ਫੁੱਲ ਆ, ਦੁੱਧ ਚੰਗਾ ਪਾ ਦੂ।
ਬਰੀਕੀ ਫੁੱਲ ਦੁੱਧ ਦੇ ਦੇਣਾ ਵੈੜ ਨੇ ਬਈ।
ਸਹੀ ਗੱਲ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮਾਂ ਦਾ ਇੱਕ ਨੰਬਰ ਆ ਬਾਈ। ਕਿਆ ਬਾਤ ਆ। ਠੰਡੀ ਠੁੰਡੀ ਚਵਾਈ ਚਵਾਈ
ਬਾਈ ਇੱਕ ਨੰਬਰ ਧਾਰਾਂ ਮਾਰਾਂਗੇ ਬਿਨਾਂ ਨਿਆਣੇ ਤੋਂ ਤੇ ਬੰਨ ਕੇ।
ਠੀਕ ਆ ਬਾਈ।
ਇੱਕ ਨੰਬਰ ਅੱਛਾ ਥਣਾ ਥਣਾ ਦੀ ਵੀ।
ਠੀਕ ਹੈ ਬਾਈ। ਕੀ ਮੁੱਲ ਆ ਬਾਈ ਜਾਇਜ਼?
ਆ ਜਾ ਬਈ ਬੰਨ ਕੇ ਦੱਸ ਦੇ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ, ਉੱਤੋਂ ਪੱਧਰ ਆ, ਭਲੀ ਵੀ ਚੰਗੀ ਆ, ਥਣ ਬਹੁਤ ਚੰਗਾ। ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ। ਲੇਵਾ ਦੇਖੋ ਬਾਈ ਨੇੜੇ ਤੋਂ, ਸਫਾਈ ਬੜੀ ਆ ਨਾ ਲੇਵੇ ਦੀ ਬਾਈ।
ਬਹੁਤ ਸਫਾਈਆਂ ਲੱਗੀਆਂ ਬੈੜ ਨੂੰ, ਚੋਣ ਬਹੁਤ ਚੰਗਾ ਵੀਰੇ।
ਠੀਕ ਆ। ਥਣ ਦੇਖੋ, ਇੱਕੋ ਜਿਹੇ ਥਣ ਆ ਬਾਈ ਕਰਮ ਵਾਲੀ ਦੇ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ।
ਆਪਾਂ ਚਵਾਈ ਕਰਕੇ ਦਿਖਾਉਂਦੇ ਹਾਂ ਬਈ, ਨਿਆਣਾ ਪਾਲਾ ਨਾ ਪਾਲਾ ਮਰਜ਼ੀ ਆਪਣੀ।
ਠੀਕ ਆ, ਬੱਚਾ ਛੱਡਣਾ ਛੱਡ ਹੈ।
ਆਹ ਦੇਖ ਲਓ ਬਈ,
ਲੈ ਚੋਣ ਚੈੱਕ ਕਰੋ ਕਰਮ ਵਾਲੀ ਦਾ, ਬੜੀ ਚੰਗੀ ਚਵਾਈ ਆ ਹਨਾ ਬਾਈ। ਮੋਟਾ ਮੋਟਾ ਚੋਣ ਆ ਜਿਵੇਂ ਮਰਜ਼ੀ ਚੋਈ।
ਇੱਕ ਨੰਬਰ ਆ ਵੀਰੇ। ਥੱਲਿਓਂ ਆਪਾਂ ਐ ਗਾਰੰਟੀ ਨਾਲ ਭੇਜ ਦਾਂਗੇ।
ਠੀਕ ਆ ਬਾਈ। ਲੈ ਬਾਈ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ, ਇੱਕ ਨੰਬਰ ਚਵਾਈ ਹੈ।
ਆਹ ਮੋਹਰਲੇ ਥਣਾਂ ਦੀ ਬਈ,
ਕਿਆ ਬਾਤ।
ਇੱਕ ਨੰਬਰ ਚਵਾਈ ਹੈ ਪੂਰੀ। ਜਿਵੇਂ ਮਰਜ਼ੀ ਬੈਠਾ ਰਹੇ ਵੀਰੇ, ਬਾਕੀ ਬੈਠਣੇ ਦੁੱਧ ਤੇ ਆ ਗਈ ਦੱਸੂਗੀ ਬਸ।
ਹਾਂ ਤੂੰ ਸਹੀ ਗੱਲ ਆ।
ਹਾਂ, ਬਾਕੀ ਦੁੱਧ ਕੱਢਤਾ ਨਾ।
ਕੀ ਮੁੱਲ ਆ ਵੀਰੇ ਜਾਇਜ਼ ਫਿਰ?
ਬਸ ਇਹਦੇ 80 ਚੋਂ 1000 ਰੁਪਏ ਛੋੜ ਕਰਨੀ ਹੈ ਬਈ।
ਓਕੇ ਬਾਈ, 80,000 ਰੁਪਿਆ ਮੁੱਲ ਆ, ਵਿੱਚੋਂ 1000 ਰੁਪਿਆ ਬਾਈ ਕਹਿੰਦਾ ਛੋੜ ਹੋ ਜੂ।
ਹਾਂ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਸੂਣਾ ਵੀਰੇ ਬੈੜ ਨੇ।
ਕਿੰਨੇ ਕੁ ਦਿਨ ਲਊ ਬਾਈ?
ਵੀਰੇ ਕੱਢ ਜੂ ਹਜੇ 5-6 ਦਿਨ, ਹਫਤਾ ਇਹ।
5 ਤੋਂ 6 ਦਿਨ।
ਢਿੱਲ ਢੁੱਲ ਬਹੁਤ ਪਈ ਹੈ ਬੈੜ ਦੇ।
ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਬਾਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਬਾਕੀ ਸੀਲ ਠੰਡੀ ਹੈ। ਹਾਂ,
ਕੱਲੀ ਕੱਚੀ ਕੱਚੀ ਆ, ਥਣ ਬੜਾ ਕਮਾਲ ਦਾ ਲੱਗਿਆ ਹੈ।
ਬਹੁਤ ਸੋਹਣਾ ਥਣ ਲੱਗਿਆ ਵੱਛੀ ਨੂੰ ਬਈ।
ਲੇਵਾ ਚੈੱਕ ਕਰੋ, ਕਿਆ ਬਾਤ ਹੈ। ਸਫਾਈ ਬੜੀ ਆ ਨਾ ਲੇਵੇ ਦੀ।
ਹਾਂ, ਥਣਾ ਥਣਾ ਦੀ ਵੀ ਗਾਰੰਟੀ ਆ ਫੁੱਲ ਵੀਰੇ।
ਖੋਲਿਓ। ਠੀਕ ਆ ਬਾਈ, ਮਾੜੀ ਖੋਲ ਦੋ ਬਾਈ, ਤੋਰ।
ਹਾਂ,
ਗੱਬਣ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਢਿੱਲਾਂ ਬਹੁਤ ਹੁੰਦੀ ਆ, ਬਰੀਕ ਫੁੱਲ ਆ ਤੇ ਪੂਰਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੋਹਣਾ ਕਰਮ ਵਾਲੀ ਨੇ।
ਬਹੁਤ ਫੇਸ ਫੂਸ ਬਹੁਤ ਸੋਹਣਾ ਬੱਚੀ ਦਾ,
ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ ਕਰਮ ਵਾਲੀ, ਚਮਕ ਚਮਕ ਚੰਗੀ ਆ, ਬਾਕੀ ਬਰੀਕ ਬਹੁਤ ਆ ਕਿ ਨਹੀਂ ਬਈ?
ਬਹੁਤ ਬਰੀਕੀ ਚ ਆ ਬੈੜ ਵੀਰੇ।
ਸਹੀ ਆ, ਕਿਆ ਬਾਤ ਆ ਬਾਈ।
ਬਾਕੀ ਕੱਦ ਬੈੱਡ ਬਹੁਤ ਆ ਬੈੜ ਦਾ ਜੀ,
ਹਾਂ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਇੱਕ ਨੰਬਰ, ਬਿਊਟੀ ਇੱਕ ਨੰਬਰ, ਸਾਰੀਆਂ ਗੱਲਾਂ ਬਾਈ ਓਕੇ ਆ ਕਿ ਨਹੀਂ ਜੀ?
ਇੱਕ ਨੰਬਰ ਆ ਬਈ।
ਬਸ ਕੱਲੀ ਕੱਚੀ ਕੱਚੀ ਆ, ਕੱਚੀ ਦੇ ਹਿਸਾਬ ਨਾਲ ਹੀ ਮੁੱਲ ਹੋਣਾ ਹਨਾ ਵੀਰੇ, ਉਹੇ ਦਾ ਮੁੱਲ ਹੋ ਜਾਇਜ਼ ਜੀ ਮੈਂ ਕਿਹਾ।
ਕੱਚੀ ਆ ਵੀਰੇ, ਜਿਹੜੀ 5-7 ਦਿਨ ਦੀ ਹੈਗੀ। ਹਾਂ ਬਈ,
ਕੀ ਮੁੱਲ ਆ ਫਿਰ ਜਾਇਜ਼?
ਬਸ ਇਹ 65 ਚੋਂ ਛੋੜ ਕਰ ਦਾਂਗੇ ਬਈ।
65,000 ਚੋਂ।
ਹਾਂ ਬਈ, ਹਾਂ ਮੋਹਨਦਾਨ ਕਰ ਦਾਂਗੇ।
ਠੀਕ ਆ, ਮਾਨਤਾਨ ਹੋ ਜੂਗਾ ਨਾ ਮਾੜਾ ਮੋਟਾ, ਜਮਾ ਜਾਇਜ਼ ਮੁੱਲ ਆ।
ਵੈਸੇ ਬਹੁਤ ਚੰਗੇ ਦੁੱਧ, ਇਹ ਵੀ 20-22 ਕਿਲੋ ਖੁੱਲ੍ਹਾ ਹੀ ਪਾ ਦੂਗੀ। ਹਾਂ, ਬਾਕੀ ਢਿੱਲ ਢੁੱਲ ਬਾਹਲੀ ਪਈ ਆ ਬੈੜ ਦੀ ਦੇਖੋ।
65,000 ਚੋਂ ਬਾਈ ਕਹਿੰਦਾ ਛੋੜ ਛੱਪਾ ਹੋ ਜੂ, ਢਿੱਲ ਬਹੁਤ ਪਈ ਆ। ਹਾਂ, ਸਾਰੀਆਂ ਬਾਲਟਾਂ
ਥਣ ਥੂਣ ਲੱਗਿਆ ਅਸਲ ਬੈੜ ਨੂੰ ਮੁੱਠੀ ਵਾਲਾ, ਥਣ ਦੋਨੇ ਬੈੜਾਂ ਨੂੰ ਪੂਰੇ ਅਸਰ ਲੱਗੇ ਆ।
ਸਹੀ ਆ ਬਾਈ। ਨਗ ਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।